ਲੈ ਭਾਈ, ਸਾਨੂੰ ਨਾ ਸੂਟ ਦਿਖਾ, ਸਾਡੀ ਕੁੜੀ ਦਾ ਮਰ ਗਿਆ ਸਹੁਰਾ, ਮੇਰੀ ਨਣਦ ਦਾ।
ਠੀਕ ਆ ਭਾਈ, ਠੀਕ ਆ।
ਹਾਂ, ਤੇ ਸੂਟ ਵਿਖਾ, ਅਸੀਂ ਉੱਥੇ ਲੈ ਕੇ ਜਾਣੇ ਆ।
ਸੂਟ ਕਿਹਦੇ ਕਿਹਦੇ ਵਾਸਤੇ ਲੈਣੇ ਭਾਈ?
ਇੱਕ ਤਾਂ ਕੁੜੀ ਦੀ ਜਠਾਣੀ ਹੈਗੀ, ਦੋ ਨਣਦਾਂ ਗਾ,
ਅੱਛਾ,
ਬੂ ਆਓ ਬੈਠੀਆਂ ਆਈਆਂ ਬਾਖਰੂ ਲੀੜੇ ਲਈ ਜਾਂਦੀਆਂ। ਇਹਨੇ ਸੱਦੇ ਹੋਣਗੇ ਫੋਨ ਕਰਕੇ ਵੀ ਲੀੜੇ ਲੈਣ ਆ ਜਾਓ। ਟੰਗ ਤਾਂ ਉੱਥੇ ਆ ਫਿਰਦੀ ਸੀਗੀ, ਸੱਦੀ ਸੱਦੀ ਐ ਟੰਗ। ਉਹ ਮਰ ਜਾ ਆ ਲੈਣੀ ਜਾਵਾਂ। ਦੁਕਾਨ ਤਾਂ ਇੱਥੇ ਹੀ ਦੱਸੀ ਸੀਗੀ, ਫੋਨ ਕਰਿਆ ਸੀ ਆਦੇ ਛੇਤੀ ਆ ਜੀ। ਮੈਨੂੰ ਲੱਗਦਾ ਆਹ ਮਸਾਉਣ ਵਾਲਿਆਂ ਦੇ ਇਹਨਾਂ ਦੇ ਹੀ ਐ, ਇੱਥੇ ਹੀ ਜਾਵਾਂ ਫਿਰ। ਬੈਠੇ ਹੋਣ ਤਾਂ ਵੀ ਚੰਗਾ, ਕਿਤੇ ਕੰਮ ਨਾ ਹੋ ਗਿਆ ਹੋਵੇ ਉਹਨਾਂ ਨੂੰ। ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਬਈ ਬਾਈ ਵਰਗੇ ਆ ਗਏ ਸੀਗੇ?
ਹਾਂਜੀ ਹਾਂਜੀ, ਆ ਗਏ ਸੀਗੇ ਜੀ।
ਅੱਛਾ, ਤੇ ਉਹ ਮੇਚਾ ਕਹਿ ਕੇ ਗਏ ਸੀ ਬਾਈ ਮੈਨੂੰ ਵੀ ਤੂੰ ਮੇਚਾ ਦੇ ਆਈ ਜਾ ਕੇ।
ਹਾਂ ਹਾਂਜੀ ਹਾਂਜੀ ਹਾਂਜੀ, ਇੱਕ ਛਾਪ ਦਾ ਕਹਿ ਕੇ ਗਏ ਸੀਗੇ ਤੇ ਇੱਕ ਉਹ ਚੂੜੀ ਦਾ ਕਹਿ ਕੇ ਗਏ ਸੀ।
ਚੂੜੀ ਦਾ?
ਹਾਂਜੀ।
ਇਹ ਤਾਂ ਵੱਡੀ ਹੈ ਬਈ, ਥੋੜੀ ਜਿਹੀ ਥੋੜੀ ਜਿਹੀ ਵੱਡੀ ਹੈ।
ਵੱਡੇ ਦੇ ਛੋਟ ਛੋਟ ਛੋਟਾ ਤੇ
ਹਾਂ, ਥੋੜਾ ਜਿਹਾ ਛੋਟਾ ਹੈ ਤੂੰ ਨਾ।
ਮੇਚਾ ਪਾ ਕੇ।
ਹੈ ਤਾਂ ਇਹ ਵੀ ਵੱਡੀ ਬਈ, ਮਾੜੀ ਜਿਹੀ ਕਸਮੀ ਬਣਾ ਦਿਓ ਤੂੰ।
ਕੋਈ ਨਾ ਕੋਈ ਨਾ ਜੀ, ਆ ਪਾ ਕੇ ਦੇਖੋ, ਮੇਚੇ ਹੋਰ ਦੇ ਦਿੰਦੇ।
ਹਾਂ, ਆਹ ਸਹੀ ਹੈ।
ਸਹੀ ਹੈ ਜੀ?
ਹਾਂ, ਆਹ ਸਹੀ ਹੈ।
ਠੀਕ ਹੈ ਠੀਕ ਹੈ ਜੀ।
ਵਧੀਆ ਬਣਾ ਦਿਓ, ਸਿਉਣਾ ਭੋਰਾ ਵੱਧ ਹੀ ਲਾ ਦਿਓ ਹੁਣ ਆ ਤਾਂ ਬਹਾਨੇ ਨਾਲ।
ਕੋਈ ਨਾ ਜੀ, ਬਾਈ ਬਾਈ ਕੈਰਟ ਬਣਾ ਕੇ ਦੇਵਾਂਗੇ ਜੀ, ਜਮਾ ਵਧੀਆ ਗੋਲਡ। ਆ ਜਿਹੜੇ ਤੁਹਾਡੇ ਭਾਈ ਇਹ ਚੂੜੀ ਇਹ ਲਾ ਕੇ ਦਿਓ, ਇਹਦਾ ਮੇਚਾ ਲੈ ਲਈਏ।
ਹਾਂ ਹਾਂ,
ਲੈ ਜਾਓ ਜੀ ਇਹ ਮੇਚਾ।
ਆਹਾ
ਹਾਂਜੀ ਹਾਂਜੀ,
ਆ ਲੈ ਬਈ।
ਠੀਕ ਹੈ ਜੀ। ਤਰੇਹਠ ਐਮ ਐਮ ਦਾ ਮੇਚਾ ਤੁਹਾਡਾ ਜੀ, ਵਧੀਆ ਬਣਾ ਦਾਂਗੇ ਜੀ, ਇੱਕ ਨੰਬਰ।
ਹਾਂ, ਵਧੀਆ ਬਣਾ ਦਿਓ ਬਾਈ। ਹੁਣ ਤਾਂ ਉਹੀ ਗੱਲ, ਬੁੜੇ ਦੇ ਬਹਾਨੇ ਨਾਲ ਪਾਏ ਆਉਣਗੇ, ਏਦੂ ਬਾਅਦ ਫਿਰ ਕਦੋਂ ਪਾਉਣਗੇ? ਨਾਨਕ ਛੱਕਾ ਮੈਂ ਭਰ ਲਈਆਂ, ਬੁੜੀ ਪਹਿਲਾਂ ਮੁੱਕ ਗਈ ਤੇ ਹੁਣ ਬਸ ਮੇਰਾ ਸਹੁਰਾ ਮੁੱਕਿਆ, ਹੁਣੀ ਪਾ ਕੇ ਆਉਣਗੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂ, ਵਧੀਆ ਬਣਾ ਦਿਓ ਬਾਈ।
ਹੋਰ ਮਾਤਾ ਜੀ, ਚਾਹ ਪਾਣੀ ਦੀ ਸੇਵਾ ਜੀ?
ਨਾ ਨਾ, ਚਾਹ ਪਾਣੀ ਬਸ ਬਈ। ਚੰਗਾ ਪੁੱਤ, ਫਿਰ ਸੋਮਵਾਰ ਤੱਕ ਤਿਆਰ ਕਰ ਦੀ ਚੰਗਾ।
ਕਰ ਦਾਂਗੇ ਤਿਆਰ, ਪਹੁੰਚਦਾ ਕਰ ਦਾਂਗੇ ਮਾਤਾ ਜੀ, ਸਾਨੂੰ ਫਿਕਰ ਆ, ਤੁਹਾਨੂੰ ਨਹੀਂ ਜੀ। ਇਹ
ਹਾਂ, ਫਿਰ ਆਏ ਨਾ ਮੰਗਲਵਾਰ ਭੋਗ ਹੈਗਾ ਤੇ ਉਹ ਫੜ ਕੇ ਲੈ ਜਾਣਗੇ।
ਨਹੀਂ ਨਹੀਂ, ਲਾਜ਼ਮੀ ਉਦੋਂ ਪਹਿਲਾਂ ਹੀ ਭੇਜ ਦਾਂਗੇ ਜੀ, ਸੋਮਵਾਰ ਨੂੰ ਸ਼ਾਮ ਨੂੰ ਹੀ ਭੇਜ ਦਾਂਗੇ ਜੀ।
ਠੀਕ ਆ ਪੁੱਤ, ਚੰਗਾ ਫਿਰ।
ਠੀਕ ਹੈ ਜੀ।
ਬੂ ਆ ਕਿੱਧਰ ਫਿਰਦੀ ਹੈ ਕੁੜੇ? ਨਾਲੇ ਉਹ ਫਿਰਦੀਆਂ ਸੀ ਕੱਪੜਿਆਂ ਵਾਲੀ ਦੁਕਾਨ ਤੇ। ਆਖਰੂ।
ਬੂ ਇਹ ਤਾਂ ਸੱਚੀ ਓ ਬੈਠੀ ਐ ਸੁਨਿਆਰੇ ਦੇ। ਮੈਂ ਤਾਂ ਐਂ ਬਿੜਕ ਲੈਣ ਆਈ ਸੀ ਵੀ ਦੇਖਾਂ ਭਲਾ ਇਹਦੇ ਪੇਕੇ ਆਏ, ਹੋਰ ਤਾਂ ਕੋਈ ਦਿਸਿਆ ਨਹੀਂ ਮੈਨੂੰ ਦੁਕਾਨ ਜੀ 'ਚ, ਇਹ ਤਾਂ ਕੱਲੀ ਖੜੀ ਐ। ਪਤਾ ਨਹੀਂ ਕੀ ਗੱਲ ਐ, ਕਿਤੇ ਆਪਦੇ ਕੋਲੋਂ ਤਾਂ ਨਹੀਂ ਉਹੀ ਗੱਲ ਸੱਚੀ ਗੱਲ ਸਾਡੇ ਵਾਲਿਆਂ ਦੀ, ਕਿਤੇ ਆਪਦੇ ਕੋਲੋਂ ਕਰਾ ਕੇ ਕਿਤੇ ਪੇਕਿਆਂ ਦਾ ਨਾਂ ਲੈ ਦੇ। ਹੈਂ, ਮੇਰੇ ਕੋਲ ਤਾਂ ਐਡੀਆਂ ਫੁਕਰੀਆਂ ਮਾਰ ਕੇ ਆਈ ਸੀ ਵੀ ਮੇਰੇ ਪੇਕੇ ਆਉਣਗੇ, ਚੂੜੀ ਦਾ ਨਾਪ ਦੇ ਕੇ ਆਊਂ, ਛਾਂਪ ਦਾ, ਪਰ ਫਿਰਦੀ ਕੱਲੀ ਐ। ਚੱਲ ਕੋਈ ਨਾ, ਦੇਖਦੀ ਆਂ ਅੱਗੇ ਪਿੱਛੇ ਪਤਾ ਲੱਗ ਜੂ ਕੀ ਇਹ ਫਿਰਦੇ ਹੋਣ ਕਿਤੇ।
ਇੱਕ ਸਾਡੀ ਉਹ ਭੂਆ ਗਈ ਜਵਾਕਾਂ ਦੀ।
ਠੀਕ ਹੈ। ਵੀ ਫਿੱਕੇ ਸੂਟ ਹੀ ਲੈਣੇ ਬੁੜੀਆਂ ਵਾਲੇ।
ਹਾਂ ਹਾਂ ਹਾਂ, ਵਧੀਆ ਜਿਹਾ ਦਿਖਾ ਦਿਓ।
ਆ ਲਿਆ ਮੁੰਡਿਆ, ਦਿਖਾ ਕਰਾਂ।
ਆ ਲਓ ਭਾਈ।
ਆਓ ਜੀ।
ਹਾਂਜੀ, ਸਤਿ ਸ੍ਰੀ ਅਕਾਲ ਭਾਈ। ਆ ਲਓ ਭਾਈ, ਆਹ ਤੁਹਾਡੀ ਨਣਦ ਵਾਸਤੇ ਵੀ ਪਾ ਸਕਦੇ ਹੋ, ਜਿਹੜੀ ਉਹਦੀ ਜਠਾਣੀ ਆ ਉਹਦੇ ਵਾਸਤੇ ਵੀ ਲੈ ਸਕਦੇ ਹੋ।
ਸੂਟ ਦੇ।
ਉਹਨਾਂ ਤਾਂ ਆਪਾਂ ਦੋਨਾਂ ਦੀ ਇੱਕੋ ਜਿਹੀ ਲੈ ਲਾਂਗੇ।
ਇਹ ਇਹ
ਇੰਨੇ ਫਿੱਕੇ ਕਿੱਥੇ ਪਾਉਂਦੀ ਹੈ ਬੇਬੇ ਭੂਆ ਸੂਟ? ਮਾੜਾ ਜਿਹਾ ਗੂੜਾ ਦਿਖਾ ਭਾਈ, ਸਾਡੀ ਭੂਆ ਤਾਂ ਗੂੜੇ ਹੋਰ।
ਹਾਂ, ਉਹ ਤਾਂ ਬਾਹਲੇ ਤੇਜ਼ ਪਾਉਂਦੀ ਆ, ਬਾਹਲੇ ਤੇਜ਼ ਪਾਉਂਦੀ ਆ।
ਬਾਲੇ ਤੇਜ਼ ਪਾਉਂਦੀ ਆ। ਆਹ ਗੂੜੇ ਦਿਖਾ ਭਾਈ ਮੁੰਡਿਆ ਮੁੰਡਾ ਜੀ।
ਹਾਂ,
ਇਹ ਤਾਂ ਪਾਉਂਦੀ ਨੀ ਗੀ, ਉਹ ਤਾਂ ਕੱਡੇ ਕੁੱਡੇ ਚ ਵੱਧ ਪਾਉਂਦੀ ਆ।
ਦਰਮਿਆਨੇ ਰੰਗ ਦਿਖਾ ਦੇ, ਦਰਮਿਆਨੇ ਰੰਗ ਦਿਖਾ ਦੇ।
ਇੰਨਾ ਵੀ
ਨਾ ਬਾਈ।
ਦਰਮਿਆਨੇ ਦਰਮਿਆਨੇ ਦਰਮਿਆਨੇ।
ਇਹ ਨੀ ਗਏ।
ਆਹ ਰੰਗ ਨਾ ਫਿੱਕੇ ਆ ਨਾ ਗੂੜੇ ਆ ਜੀ, ਕਲਰ ਡਿਜ਼ਾਈਨ
ਹਾਂ, ਆ ਸਹੀ ਹੈ ਹਨਾ ਸੂਟ।
ਹਾਂ,
ਸੋਹਣੇ ਆ,
ਹੂੰ,
ਕੀ ਰੇਟ ਹੈ ਭਾਈ ਇਹਦਾ?
ਰੰਗ ਇਹ ਚ ਹੋਰ ਮਿਲ ਜਾਣਗੇ। ਰੇਟ ਤਾਂ ਲਾ ਲੈ ਭਾਈ, ਰੇਟ ਦੀ ਕੋਈ ਗੱਲ ਨਹੀਂ, ਰੇਟ ਵਾਜਬ ਹੀ ਲਾਵਾਂਗੇ।
ਤਾਂ ਵੀ ਦੱਸ ਤਾਂ ਦਿਓ ਭਾਈ ਫੇਰ ਹੀ ਉਸ
ਨਾ ਉਹ ਤਾਂ ਗੁਲਾਬੀ ਗਲੂਬੀ ਜੀ ਪਾ ਲੈਂਦੀ ਹੁੰਦੀ ਆ।
ਬਸ ਆਹ
ਮੈਚਿੰਗ ਆ, ਮੈਚਿੰਗ ਆ।
ਹਾਂ, ਸੋਹਣੇ ਹੈਗੇ।
ਗੁਲਾਬੀ ਰੰਗ ਜਿਹਾ ਹੀ ਹੈ ਜੀ,
ਮੈਚਿੰਗ
ਆਹ ਦੇਖ, ਹਾਂ ਆਹ ਵੇਖ, ਸੋਹਣਾ ਰੰਗ ਹੈਗਾ।
ਨਾ ਇਹ ਗੁਲਾਬੀ ਆ ਨਾ ਪਿਆਜੀ ਹੈ ਜੀ, ਮੀਡੀਅਮ ਜਿਹਾ ਕਲਰ ਆ ਲਓ। ਇਹ ਸਾਢੇ ਕੁ ਬਾਰਾਂ ਸੌ ਦਾ ਰੇਟ ਪੈ ਜੂਗਾ ਜੀ।
ਆ ਵੀ ਸੋਹਣਾ ਰੰਗ
ਪੈਸਾ ਤਾਂ ਕੋਈ ਗੱਲ ਨੀ ਭਾਈ, ਭਾਵੇਂ ਕਿੰਨੀ ਲੱਗ ਜਾਣਾ, ਪਰ ਆ ਵੀ ਇਹਨਾਂ ਦੀ ਭੂਆ ਦੇ ਪਸੰਦ ਆਉਣੇ ਚਾਹੀਦੇ ਆ।
ਹਾਂ, ਬਸ ਚੀਜ਼ ਪਸੰਦ ਆਉਣੀ ਚਾਹੀਦੀ ਹੈ, ਮੇਨ ਗੱਲ ਤਾਂ ਇਹ ਹੈ।
ਆ ਸੋਹਣਾ ਨੀ ਭੂਆ ਵਾਸਤੇ ਸਾਢੇ ਬਾਰਾਂ ਸੌ ਦਾ।
ਆਹ ਲਓ, ਰੰਗ ਡਿਜ਼ਾਈਨ ਵੀ ਸੋਹਣੇ ਆ, ਰੰਗ ਵੀ ਸੋਹਣੇ ਆ ਭਾਈ, ਡਿਜ਼ਾਈਨ
ਹਾਂ, ਇਹ ਠੀਕ ਆ।
ਆਹ ਇਹ ਤਾਂ ਪਾ ਕੇ
ਵੀ ਆ ਸਾਰੇ ਆ।
ਨਹੀਂ, ਰੰਗ ਕਿੰਨਾ ਸੋਹਣਾ ਆ ਵੀ, ਕਿੰਨਾ ਸੋਹਣਾ ਰੰਗ ਨਾ।
ਆਈ ਸੀ। ਹਾਂ,
ਜਿਹੜੇ ਸੋਹਣੇ ਲੱਗਦੇ ਤੁਹਾਨੂੰ ਉਹ ਲੈ ਲਓ, ਬਾਕੀ ਸਾਡੇ ਤਾਂ ਦੇਖੋ ਸਾਰੇ ਸੋਹਣੇ।
ਐ ਕਰੋ ਬਈ, ਇੱਕ ਤਾਂ ਆ ਨਾ ਕਰ ਲਈਏ ਬੇਬੇ
ਹਾਂਜੀ,
ਇਹ ਦੋ ਕਰ ਦੋਨੇ ਦਰਾਣੀ ਜਠਾਣੀ ਦੇ ਇੱਕੋ ਜਿਹੇ ਕਰ।
ਇੱਕੋ ਜਿਹੇ। ਹਾਂ, ਦੋ ਸੂਟ ਤਾਂ ਇਹਦੇ ਨਾਲ ਦੇ ਕਰ ਦੋ ਬਈ।
ਦੋ ਜੀ।
ਹਾਂ ਵੀਰੇ, ਤੇ ਹੁਣ ਦੋ ਕਢਾਈ ਵਾਲੇ ਦਿਖਾ ਦਿਓ ਪਹਿਲਾਂ, ਭੂਆ ਦੇ ਖਰੀਦ ਲਈਏ।
ਅੱਛਾ, ਹੋ ਗਈ ਜੀ। ਆਹ ਲੈ ਮੁੰਡੇ ਲਾਈ ਤਾਂ ਇਹਦੀ। ਹਾਂਜੀ, ਦੋ ਕਢਾਈ ਵਾਲੇ।
ਹਾਂ
ਹਾਂ ਹਾਂ,
ਪ੍ਰਦੀਪ, ਠੀਕ ਆ ਰੇਟ ਤਾਂ?
ਹਾਂ,
ਵਧੀਆ ਠੀਕ ਆ ਬਸ।
ਰੇਟ ਭਾਈ ਗਲਤ ਨਹੀਂ ਲਾਉਣਾ, ਰੇਟ ਗਲਤ ਕਿਉਂ ਲਾਵਾਂ?
ਚਲ ਐ ਤਾਂ ਘੱਟ ਵੱਧ ਕਰੂਗਾ
ਆਹ ਲਓ, ਵੱਧ ਜਿੰਨੇ ਦੇ ਮਰਜ਼ੀ ਦੇ ਭੈਣੇ।
ਨਾ, ਵੱਧ ਕੇ ਭਾਈ ਘੱਟ ਕਹਿਣਗਾ ਸੀ ਵੀ ਘੱਟ ਕਰੇਂਗਾ ਤੂੰ।
ਮੈਨੂੰ ਤਾਂ ਮੈਨੂੰ ਤਾਂ ਵੱਧ ਦੀ ਸਮਝ ਆਈ ਨਾ।
ਆਹ ਕਾਹਦਾ ਕੱਪੜਾ?
ਨਾ ਨਾ ਭਾਈ, ਵੱਧ ਇੰਨੇ ਕਿੱਥੇ ਆ? ਸਾਡੀ ਕੁੜੀ ਦਾ ਤਾਂ ਪਹਿਲਾਂ ਹੋਈ ਗੱਲ ਵਿਆਹ ਧਰ ਲਿਆ, ਉਦੋਂ ਨਾਨਕ ਸ਼ੱਕ ਭਰ ਕੇ ਆਇਆ, ਹੁਣ
ਅੱਛਾ,
ਉਹ
ਬੁੜਾ ਮਰ ਗਿਆ।
ਨਾਨਕ ਛੱਕ ਤੇ ਪੈਸੇ ਵਾਹਵਾ ਲਾਤੇ।
ਬਾਹਰੇ ਲੱਗ ਗਏ ਭਰਾਵਾ, ਕੀ ਕਰ ਗਏ?
ਸੋਥੋਂ ਤੋਂ ਲੈ ਕੇ ਗਏ ਸੀ ਭਰਾਵਾ ਕੱਪੜਾ, ਲੱਖ ਰੁਪਈਏ ਦਾ ਤਾਂ ਕੱਪੜਾ ਹੀ ਹੋ ਗਿਆ ਸੀ ਸਾਡਾ।
ਸੋਥੀ ਤਾਂ ਲੈ ਕੇ ਗਏ ਉਦੋਂ, ਭੁੱਲਿਆ ਬੈਠਾ ਤੂੰ।
ਹੁਣ ਮਹਿੰਗਾਈ ਆ ਭਾਈ, ਮਹਿੰਗਾਈ ਦੇ ਹਿਸਾਬ ਨਾਲ ਹੋ ਜਾਂਦੇ ਆ।
ਹਾਂ, ਮਹਿੰਗਾਈ ਦੇ ਹਿਸਾਬ ਨਾਲ।
ਹਾਲੇ ਤਾਂ ਭਾਈ ਚੂੜੀ ਮੰਗੀ ਜਾਂਦੀ ਆ।
ਹਾਏ ਤਾਂ ਸਾਡੀ ਕੁੜੀ ਚੂੜੀ ਮੰਗੀ ਜਾਂਦੀ ਆ, ਪੁੱਛ ਨਾ ਵਾ।
ਥੋੜੀ ਮੰਗੀ ਜਾਂਦੇ ਆ। ਇਹ ਤਾਂ ਫਿਰ ਆਪਣੇ ਪਿੰਡਾਂ 'ਚ ਜ਼ਮੀਨਦਾਰਾਂ ਦੇ ਰਿਵਾਜ ਆ ਜੀ।
ਹੋਰ
ਆਹੋ,
ਭਾਈ ਉਹ
ਨਾ ਭਾਈ, ਵਧੀਆ ਸੂਟ ਦਿਖਾ ਇਹ ਜੇ, ਸਾਡੀ ਭੂਆ ਨੇ ਕਿੱਥੇ ਪਸੰਦ ਕਰਨਾ ਹੈ।
ਉਹ ਦੇਖੀ ਉਹ।
ਗੱਲ ਨਹੀਂ ਕਰਨੀ।
ਵੀਰੇ, ਡਾਰਕ ਜਿਹਾ ਕਲਰ ਦਿਖਾਓ ਥੋੜਾ ਜਿਹਾ ਸਾਡੀ ਭੂਆ ਵਾਸਤੇ।
ਪੁੱਤ ਹਾਂ ਉੱਪਰਲੇ ਦਿਖਾਗਾ ਜਿਹੜੇ ਉੱਪਰ ਪਏ ਆ। ਹਾਂ ਪਏ,
ਆਹ ਲਓ ਜੀ, ਆਹ ਡਾਰਕ ਲੈ
ਉਹ
ਹਾਂ ਹਾਂ ਦਿਖਾ।
ਲਓ।
ਦਿਖਾ ਦੇ ਬਈ, ਹਾਂ ਦਿਖਾ ਦੇ ਦੂਜਾ ਉਹ ਅੰਗੂਰ।
ਆਹ ਲਓ, ਡਾਰਕ ਜਿੰਨੇ ਮਰਜ਼ੀ ਲੈ ਲਓ ਜੀ।
ਨਹੀਂ, ਉਹ ਅੰਗੂਰੀ ਜਿਹਾ ਵਧੀਆ ਬਈ, ਉਹ ਅੰਗੂਰੀ ਜਿਹਾ
ਆਹ ਲਓ, ਅੰਗੂਰੀ ਲੈ ਲਓ ਭਾਈ। ਆਹ ਲਓ, ਆਪਾਂ ਕਿਹੜਾ ਰੱਖਣਾ, ਇਹ ਵੇਚਣੀ ਆ ਸਾਰੇ।
ਬੇ ਬਈ, ਉਹ ਪਏ ਨੇ ਉੱਤੇ।
ਆਹ ਲਓ,
ਹਾਂ ਹਾਂ,
ਹਾਂ ਹਾਂ ਹਾਂ, ਆਹੇ ਜੇ ਇਹ ਕਿਉਂ ਬੇ ਵੀਰੇ?
ਆਹ ਵਾਲੇ, ਆਹ ਲਓ, ਆਹ ਲਓ, ਸਾਰੇ ਰੰਗ ਸੋਹਣੇ ਆ।
ਹਾਂ ਪਿਆ ਜਿਹੜਾ।
ਜਿਹਨੂੰ ਹੱਥ ਲਾਇਆ ਤੁਸੀਂ।
ਹਾਂ
ਹਾਂਜੀ।
ਆਹ ਲਓ, ਲਓ ਭਾਈ, ਲਓ ਲਓ,
ਹਾਂ, ਆਹ ਲੈ ਲੈਣੇ ਆ ਭੂਆ ਵਾਸਤੇ ਹਨਾ।
ਬਸ ਪੁੱਤ ਹੁਣ ਨਾ ਬਾਹਰੇ ਕੱਢ ਬਸ।
ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨਹੀਂ।
ਹਾਂ,
ਆਹ ਲਓ, ਜਿੰਨੇ
ਨਹੀਂ, ਆਹ ਸੋਹਣਾ ਹੈਗਾ
ਆ ਦੋਨਾਂ ਦੇ ਹੋ ਜਾਣਗੇ,
ਮਰਜ਼ੀ ਦੇ ਲਓ।
ਬਈ।
ਉਹਨਾਂ ਦੇ ਇੱਕੋ ਜੇ।
ਇਹਦਾ ਰੇਟ ਕੀ ਹੈਗਾ?
ਇਹ ਆਪਾਂ ਨੂੰ ਸਾਢੇ ਤੇਰਾਂ ਸੌ ਦਾ ਪੈ ਜੂਗਾ ਜੀ।
ਆਹ
ਹਾਂਜੀ,
ਅਮਦੀ ਪਾ ਦੇ, ਇੱਕੋ ਜੇ ਹੈਗੇ ਦੋਨਾਂ ਦਰਾਣੀ ਜਠਾਣੀ ਦੇ ਇੱਕੋ ਜੇ ਲੈ ਲਾਂਗਾ।
ਨਹੀਂ, ਆਹ ਠੀਕ ਆ ਹਨਾ। ਕਿਵੇਂ ਕਰੀਏ ਫਿਰ
ਹਾਂ,
ਦਰਾਣੀ ਜਠਾਣੀ ਦੇ ਇੱਕ ਨਾਲ ਦੇ ਕਰ ਸਕਦੇ ਹੋ, ਵਧੀਆ ਜੀ, ਨਾਲੇ ਹੱਥ ਗੁੱਸਾ ਨਹੀਂ ਰਹਿੰਦਾ ਕੋਈ।
ਹੋਰ ਫਿਰ ਉਹ ਆਇਆ ਆਖੂਗੀ ਨਾ ਵੀ ਮੈਂ ਤਾਂ ਉਹਦੇ ਪੇਕੇ ਤੋਂ ਏਡੇ ਸੋਹਣੇ ਦਵਾ ਦਵਾ
ਆਹ ਲੈਣਾ,
ਆਹ ਲੈ ਲੈਣੇ ਆ।
ਲਿਆਂਦੇ ਹੈਗੇ।
ਆ ਭੂਆ ਵਾਸਤੇ ਲੈ ਲੈਣੇ,
ਰੰਗ ਤਾਂ ਬਦਲਵੇਂ ਲੈ ਲਓ, ਕਢਾਈ ਇੱਕੋ ਜੀ ਲੈ ਲਓ।
ਹਾਂ,
ਕਢਾਈ ਇੱਕੋ ਜੀ ਹੋ ਗਈ ਬਈ। ਆਹ ਦੋ ਸੂਟ ਆ ਕਰ ਦੇ।
ਦੋਨੇ ਸੋਹਣੇ ਭਾਈ। ਠੀਕ ਹੈ ਜੀ।
ਫਿਰ ਆਏ ਉਹ ਵੀ ਵਧੀਆ ਮੰਗਾਊਗੀ ਨਾ ਉਹਦੇ ਤੇਰੇ ਭੂਆ ਦੇ।
ਹੁਣ ਉਹਦੀ ਨਣਦ ਦਾ ਵੀ ਦੇਖ ਲੈ ਕਿਹੜਾ ਦੇਖਣਾ।
ਨਣਦ ਦਾ ਰਹਿ ਗਿਆ, ਹੁਣ ਨਣਦ ਦਾ ਦੱਸੋ ਜੀ।
ਹਾਂ, ਨਣਦ ਦਾ ਲੈ ਲੈ ਭਾਈ।
ਇੰਨਾ ਕਿ ਆਹੀ ਲੈ ਲੈਣੇ ਆਨੰਦ ਦਾ, ਆਹ ਲੈ ਲਈਏ।
ਨੰਦ ਦਾ ਤਾਂ ਆਹ ਲੈ ਲਾ।
ਨਹੀਂ ਫਿਰ ਉਹ ਆਏ ਆਖੂਗੀ ਵੀ ਉਹਦੀ
ਹੁਣ ਆ ਦੋ ਦਰਾਣੀ ਜਠਾਣੀ ਦੇ ਕਰਨੇ ਜੀ।
ਹਾਂ ਹਾਂ,
ਕਢਾਈ ਤਾਂ ਏਡੀ ਸੋਹਣੀ, ਕਢਾਈ ਦਾ ਫਰਕ ਆ, ਨਾਲੇ ਹੌਲਾ ਗਾ ਕੱਪੜਾ ਆ ਲੈਣਗੇ। ਆ ਸੋਹਣਾ ਆ ਦੇਖ।
ਬੇਬੇ ਤਾਂ ਅੱਜ ਪੂਰਾ ਉਹ ਕਰੂਗੀ।
ਨਹੀਂ ਕੋਈ ਨਹੀਂ, ਫਿਰ ਫਿਰ ਚੱਕ ਚੱਕ ਤਾਂ ਨਾ ਸਿੱਟਣਗੀਆਂ।
ਚੱਲ ਹੋਰ ਕਿਹਦਾ ਰਹਿ ਗਿਆ ਬੇਬੇ ਹੁਣ ਦੇਖ।
ਆ ਕੁੜੀ ਦਾ ਹੋ ਗਿਆ ਹੁਣ ਜੀ।
ਹਾਂ,
ਹਾਂ ਹਾਂ ਹਾਂ
ਅੱਛਾ, ਤਿੰਨ ਹੋ ਗਏ, ਦਰਾਣੀ ਜਠਾਣੀ ਦਾ ਹੋ ਗਿਆ ਤੇ ਕੁੜੀ ਦਾ ਹੋ ਗਿਆ ਜੀ।
ਹਾਂ
ਦੋ ਸੂਟ ਸਾਡੀ ਭੂਆ ਦੇ ਹੋ ਗਏ ਹਨਾ ਵੀ।
ਹੋਰ ਬੋਲੋ। ਦੋ ਸੂਟ ਤੁਹਾਡੀ ਭੂਆ ਦੇ ਹੋ ਗਏ।
ਹਾਂ,
ਇਹ ਉਹ ਸੂਟ ਦੇਖ ਕਿੰਨਾ ਸੋਹਣਾ ਸੀ, ਦੇਖੀ।
ਬਸ ਬੇਬੇ ਹੋਰ ਤਾਂ ਕੀ।
ਨਾ ਨਾ ਬਸ ਬਸ,
ਹਾਂ, ਫੜ ਲੈ ਪ੍ਰਦੀਪ।
ਆ ਲਓ ਬਾਈ ਜੀ, ਆ ਲਓ ਭੈਣੇ, ਆ ਲਓ।
ਫੜ ਲੈ ਇੱਕ ਤੂੰ ਫੜ ਲੈ। ਚਲੋ
ਲੈ ਕੋਈ ਨਾ ਬਈ, ਲੈ ਫੜ ਲੈ ਭੈਣੇ ਦੋਨੇ। ਹੁਣ ਸੁਨਿਆਰੇ ਦੇ ਚੱਲੀਏ,
ਹੂੰ, ਆਜੋ।
ਹੋਰ ਹੁਣ ਸੁਨਿਆਰੇ ਦੇ ਚੱਲ ਭਾਈ।
ਬਿੱਲ ਤਾਂ ਲੈ ਲੈਣੇ ਭਾਈ, ਬਿੱਲ ਤਾਂ ਬਣਾ ਕੇ ਦੇ ਦੇ ਬਿੱਲ ਤਾਂ।
ਬਿੱਲ ਦੇ ਰਹੇ, ਕੋਈ ਨਹੀਂ, ਬਿੱਲ ਨੂੰ ਕੀ ਆ ਭਾਈ, ਤੁਹਾਨੂੰ ਦੱਸ ਹੀ ਦਿੱਤਾ
ਕੋਈ ਨੀ ਲੈ ਜੂਗਾ ਪਾਲੀ ਲੈ ਜੂਗਾ।
ਬਈ ਸਾਡੀ ਚਾਚੀ ਨੂੰ ਦਿਖਾਉਣਾ ਘਰੇ ਜਾ ਕੇ, ਫਿਰ ਸਾਂਝਾ ਕੰਮ ਆ ਸਾਡਾ ਤਿੰਨ ਘਰਾਂ ਦਾ।
ਇਹਨੇ। ਫਿਰ ਤੁਸੀਂ ਸੁਨਿਆਰੇ ਜਾ ਤੁਹਾਨੂੰ ਬਿੱਲ ਦੇ ਦਿਆਂਗੇ।
ਆਹੋ ਆਉਂਦਾ ਫੜ ਲਾਂਗੇ ਆਪਾਂ ਬਿੱਲ। ਚੱਲ
ਬਾਈ ਫੜ ਕੇ ਲੈ ਜੂਗਾ।
ਹਾਂ।
ਲੈ ਨੀ ਆ ਫਿਰਦੀ ਐ, ਨਾਲ ਇਹਦੇ ਪੇਕੇ ਆਏ ਫਿਰਦੇ ਐ, ਤੇ ਮੈਂ ਤਾਂ ਜੱਬ ਖੜਾ ਕਰ ਲੈਣ ਦੱਸ ਕੇ ਵੀ ਮੇਰੇ ਪੇਕੇ ਆਏ ਲੀੜਾ ਤਾਂ ਦਵਾਉਣਗੇ। ਬੂਹੇ ਨੂੰ ਤਾਂ ਫੋਨ ਫੋਨ ਕਰ ਲੈਣ ਤਾਂ ਮੈਂ ਰੀਸ ਕਰ ਲਈ। ਹੁਣ ਇਹਨੇ ਸੱਦੇ ਹੋਣਗੇ ਤਾਂਹੋਂ ਸਾਰੇ ਇਕੱਠੇ ਹੋਏ ਫਿਰਦੇ ਐ। ਵਾਹਿਗੁਰੂ, ਮੈਨੂੰ ਕੀ ਲੋੜ ਸੀ ਦੱਸਣ ਦੀ, ਮੈਂ ਦੱਸਣਾ ਨਹੀਂ ਸੀਗਾ।
ਹੋਰ ਪੁੱਤ ਠੀਕ ਆ?
ਹਾਂ ਮਾਤਾ, ਠੀਕ ਹੈ।
ਤੇ ਤੁਹਾਡਾ ਡੈਡੀ ਹੈ ਨਹੀਂ ਦੁਕਾਨ ਤੇ?
ਨਾ ਮਾਤਾ, ਹੈ ਨਹੀਂ ਉਹ ਤਾਂ।
ਅੱਛਾ, ਤੇ ਕਿਤੇ ਗਏ ਹੋਏ ਆ?
ਹਾਂ, ਇੱਥੇ ਕੀ ਹੋਇਆ, ਮਾੜਾ ਜਿਹਾ ਕੰਮ ਸੀਗਾ।
ਚੱਲ ਕੋਈ ਨੀ ਪੁੱਤ। ਅਤੇ ਹੁਣ ਦੱਸਿਆ ਉਹਨਾਂ ਦਾ ਕੀ ਰੇਟ ਹੈਗਾ ਅੱਜ ਵਾਲੇ ਤਰੀਕ ਦਾ?
ਅੱਜ ਮਾਤਾ ਹੈਗਾ ਗਾ ਇੱਕ ਨੱਬੇ ਬਾਨਵੇਂ ਦੇ ਲਵੇ ਜੇ ਆ।
ਲੈ ਦੇਖ ਲਾ ਕੁੜੇ ਕਿੱਡਾ ਮਹਿੰਗਾ, ਕਿੱਥੋਂ ਪਾ ਦਾਂਗੇ ਚੂੜੀ ਬੇ।
ਇਹ ਕਿੱਥੋਂ ਪਾ ਦਾਂਗੇ ਚੂੜੀ ਭੂਆ ਨੂੰ? ਵੀਰੇ ਸਾਡੀ ਦਾ ਨਾ ਭੂਆ ਦਾ ਮਰ ਗਿਆ ਸਹੁਰਾ, ਤਿੰਨ ਘਰਾਂ ਦੀ ਸਾਂਝੀ ਭੂਆ ਸਾਡੀ, ਤੇ ਉਹ ਕਹਿੰਦੀ ਹੁਣ ਭਾਈ ਸਾਨੂੰ ਵੀ ਚੂੜੀ ਪਾ ਕੇ ਜਾਓ ਭੋਗ ਤੇ।
ਠੀਕ ਹੈ ਵੀਰੇ। ਠੀਕ ਹੈ।
ਹੁਣ ਅਸੀਂ ਆਏ ਰਾਏ ਕਰੀ ਆ ਵੀ ਬੇਬੇ ਦੱਸ ਦੇ।
ਹਾਂ ਅਸੀਂ ਪੁੱਤ ਹੁਣ ਆਏ ਰਾਏ ਜੀ ਕਰੀਏ ਵੀ ਚਾਂਦੀ ਦੀ ਜੇ ਚੂੜੀ ਕਰਾ ਲਈਏ ਸੀ ਤੇ ਉੱਤੇ ਝੋਲ ਫਰਾ ਦਈਏ ਵੀ ਇਹ ਚੱਲ ਜੂਗੀ ਨਾ?
ਹਾਂਜੀ ਮਾਤਾ। ਮਾਤਾ ਚੱਲ ਵੀ ਜਾਊਗੀ, ਊਂ ਦੋ ਕੁ ਤੋਲਿਆਂ ਦੀ ਤੁਸੀਂ ਬਣਾ ਲਓ ਤੇ ਝੋਲ ਫਰਾ ਲਓ
ਅੱਛਾ ਠੀਕ ਆ ਪੁੱਤ।
ਸਿਉਣੇ ਦੀ, ਤੇ ਚੱਲ ਵੀ ਸਕਦੀ ਹੈ ਭਾਈ।
ਹਾਂ ਹਾਂ ਚੱਲ ਜੂਗੀ, ਕੀ ਹੁੰਦਾ।
ਤੇ ਉਹ ਆਪਣੇ ਪਿੰਡ ਵਾਲਿਆਂ ਨੂੰ ਕੀ ਪਤਾ ਲੱਗਦਾ ਹੈ, ਲੁੱਚੀ ਚੱਲ ਜੂਗੀ, ਕੌਣ ਫਰੋਲਦਾ ਇੰਨਾ ਅੰਦਰ ਦਾ।
ਹਾਂ ਇਹ ਚੱਲ ਜੂਗੀ ਪੁੱਤ। ਹੁਣ ਆਏ ਆ ਪੁੱਤ ਐਡਾ ਮਹਿੰਗਾ ਸਿਆਉਣਾਗਾ ਤੇ ਵੀ ਅਸੀਂ ਕਰਾ ਗਿਆ ਵੀ ਕਿੱਥੋਂ।
ਹਾਂ
ਪਹਿਲਾਂ ਨਾਨਕ ਛੱਕ ਭਰ ਕੇ ਹਟੇ, ਦੋ ਕੁ ਮਹੀਨੇ ਹੋ ਗਏ ਉਦੋਂ ਵਿਆਹ ਸੀਗਾ।
ਉਦੋਂ ਬਈ ਤੋਂ ਲੈ ਕੇ ਤਾਂ ਗਏ ਸੀ ਸੈੱਟ ਅਸੀਂ ਕੁੜੀ ਦਾ।
ਹਾਂ ਉਹਦਾ ਤਾਂ ਡੈਡੀ ਸੀਗਾ।
ਅੱਛਾ
ਹਾਂ ਹੈ ਹੀ ਨਹੀਂ ਸੀਗਾ, ਤੇ ਤਾਂ ਹੀ ਤਾਂ ਮੈਂ ਪੁੱਛਦੀ ਆ ਵੀ ਤੁਹਾਡਾ ਡੈਡੀ ਹੈ ਨਹੀਂਗਾ। ਉਦੋਂ ਦੇਖ ਤਿੰਨ ਲੱਖ ਨੂੰ ਰਾੜ ਤਾਂ ਸਾਨੂੰ ਤਾਂ ਕੁੜੀ ਨੇ।
ਮਾਤਾ ਕੀ ਪਤਾ ਲੱਗਦਾ, ਟਾਈਮ ਟਾਈਮ ਦੀ ਗੱਲ ਹੈ।
ਹੋਰ ਤੇ
ਵੀਰੇ ਹੁਣ ਨਾਲੇ ਕਹਿੰਦੇ ਨੇ ਵੀ ਚਾਂਦੀ ਦੇ ਉਹਤੇ ਵੀ ਝੋਲ ਫੜਾ ਕੇ ਵੀ ਕੋਈ ਵੀ ਚੀਜ਼ ਬਣਾਈ ਆਪਾਂ ਸੋਨੇ ਦਾ ਝੋਲ ਫੜਾ ਕੇ ਵੀ ਪਤਾ ਨਹੀਂ ਲੱਗਦਾ ਹੈਗਾ।
ਉਹ ਤਾਂ ਬਈ ਕਾਰੀਗਰ ਦੇ ਸਿਰ ਤੇ ਹੈ, ਹਨਾ।
ਅੱਛਾ ਵੀਰੇ ਸੋਡੇ ਤੇ ਤਾਂ ਸਾਨੂੰ ਵਿਸ਼ਵਾਸ ਆ, ਤੁਸੀਂ ਸੋਡੀ ਚੀਜ਼ ਦਾ ਤਾਂ ਸਾਨੂੰ ਕਦੇ ਲਾਂਭਾ ਹੀ ਨਹੀਂ ਆਇਆਗਾ ਵੀ
ਬਸ ਫਿਰ ਪੁੱਤ ਬਣ ਕੇ ਪਤਾ ਨਾ ਲੱਗੇ ਤੂੰ ਇਹੋ ਜਿਹੀ ਚੀਜ਼ ਬਣਾਈ।
ਬਸ ਫਿਰ ਵਿਸ਼ਵਾਸ ਹੈ ਤਾਂ ਬਾਈ ਕੋਈ ਗੱਲ ਹੀ ਨਹੀਂ ਫਿਰ ਤਾਂ,
ਵੀਰੇ।
ਹਾਂ ਹਾਂ
ਹਨਾ।
ਹਾਂ ਵੀ ਹੁਣ ਵੀ ਸਾਨੂੰ ਤੁਸੀਂ ਵੀਰੇ ਉਹ ਅਰੇਂਜਮੈਂਟ ਕਰਕੇ ਦਿਓ ਤੇ ਸਾਡੇ 'ਚ ਹੈ ਨਹੀਂ ਪਹੁੰਚ।
ਹਾਂ
ਕਿਉਂ ਪ੍ਰਦੀਪ?
ਅਮ ਦੋ ਕੁ ਤੋਲਿਆਂ ਦੀ ਬਣਾ ਦਿਆਂਗੇ ਬਾਈ ਫਿਰ, ਹਨਾ?
ਹਾਂ, ਦੋ ਤੋਲਾਂ ਦੀ ਬਣਾ ਦੀ ਪੁੱਤ ਬਣ ਕੇ, ਤੇ ਪਰ ਪਤਾ ਨਾ ਲੱਗੇ ਉਹਦਾ, ਇਹ ਜਿਹਾ ਝੋਲ ਫੇਰੀ ਚੰਗਾ।
ਕੋਈ ਨਹੀਂ ਮਾਤਾ, ਅੱਗੇ ਵੀ ਲਾਂਭਾ ਨਹੀਂ ਨਾ ਆਇਆ।
ਹਾਂ, ਤੇ ਫਿਰ ਚਾਂਦੀ ਕੀ ਰੇਟ ਆ?
ਚਾਂਦੀ ਦਾ ਵੀ ਰੇਟ ਮਾਤਾ ਹੈ ਤਾਂ ਸਿਉਣੇ ਦੇ ਬਰੋਬਰ ਹੀ ਆਉਣਾ।
ਹਾਂ, ਇਹ ਤਾਂ ਹੈਗਾ।
ਹਾਂ, ਚਾਂਦੀ ਤੇ ਸਿਉਣੇ 'ਚ ਕੋਈ ਬਾਹਲਾ ਫਰਕ ਨਹੀਂ ਰਿਹਾ ਹੋਣਾ।
ਚੱਲ ਐ ਕਰੀ ਫਿਰ, ਤੂੰ ਦੋ ਤੋਲਾਂ ਦੀ ਬਣਾ ਦੀ ਤੇ ਉੱਤੇ ਫੇਰ ਦੀ ਝੋਲ।
ਤੇ ਸੋਮਵਾਰ ਨੂੰ ਵੀਰੇ ਸਾਨੂੰ ਆਥਣ ਨੂੰ ਦੇ ਦਿਓ ਤੁਸੀਂ।
ਨਾ ਮਾਤਾ, ਕੋਈ ਨੀ। ਨਾ ਕੋਈ
ਸੋਮਵਾਰ ਨੂੰ ਨਾ ਹੱਥ ਨੇ ਮੁੰਡਾ ਆਊਗਾ ਤੇ ਫੜ ਕੇ ਲੈ ਜਾਊਗਾ ਤੇ ਪੈਸੇ ਤੈਨੂੰ ਦੇ ਜਾਊਗਾ।
ਨਾ ਮਾਤਾ, ਕੋਈ ਨਹੀਂ, ਲੈ ਜਿਓ, ਸੋਮਵਾਰ ਤੋਂ ਪਹਿਲਾਂ ਹੀ ਕਰ ਦਿਆਂਗੇ ਰੈਡੀ।
ਹਾਂ, ਬਸ ਠੀਕ ਆ ਪੁੱਤ, ਚੱਲ ਚੰਗਾ।
ਹਾਂ, ਲੈ ਜਿਓ, ਹੱਥ ਨੇ ਲੈ ਜਿਓ, ਕੋਈ ਨਹੀਂ ਸੋਮਵਾਰ।
ਤੇ ਫਿਰ ਉਹਦਾ ਮੇਚ ਮੂਚ ਵੀ ਦੱਸ, ਤੇਰਾ ਹੱਥ ਵਰਗਾ ਉਹਦਾ ਹੱਥ ਤੇਰੇ ਭੂਆ ਦਾ।
ਹਾਂ
ਹਾਂ ਬਈ ਮੇਚ ਲੈ।
ਨਹੀਂ, ਆਹ ਕੜਾ ਦੇ ਦੋ।
ਹਾਂ ਬੇਬੇ, ਤੇਰੇ ਵਾਲਾ ਕੜਾ ਦੇ।
ਹਾਂ ਹਾਂ ਹਾਂ, ਭਾਈ ਲਾ ਕੇ ਦੇ ਜਾਂਦੇ।
ਮਾਤਾ, ਲਾ ਕੇ ਦੇ ਜਿਓ ਫਿਰ, ਕੋਈ ਗੱਲ ਨਹੀਂ। ਹਾਂ, ਉਧਰ ਨਾਲ ਹੀ ਫੜਾ ਦਿਆਂਗੇ।
ਵੀਰੇ ਡਿਜ਼ਾਈਨ ਨਾ ਜਿਵੇਂ ਸੋਨੇ ਦੀ ਚੂੜੀ ਦਾ ਹੁੰਦਾ ਸੇਮ ਹੋਵੇ।
ਨਾ, ਸੇਮ ਹੀ ਹੋਊ ਬਾਈ, ਜਦੋਂ ਆਪਾਂ ਵਧੀਆ ਕਾਰੀਗਰ ਕਰਕੇ ਦੇਵਾਂਗੇ ਤੁਹਾਨੂੰ।
ਠੀਕ
ਹਾਂ, ਚੱਲ ਠੀਕ ਆ ਪੁੱਤ।
ਹਾਂ, ਠੀਕ ਹੈ ਮਾਤਾ, ਕੋਈ ਗੱਲ ਨਹੀਂ।
ਵੀਰੇ, ਆ ਕੜੇ ਮੇਚ ਦੀ ਕਰ ਦਿਓ।
ਨਾ ਨਾ, ਕੋਈ ਨਹੀਂ ਮਾਤਾ, ਕੋਈ ਨਹੀਂ, ਕੋਈ।
ਹਾਂ ਹਾਂ ਹਾਂ,
ਚਾਚੀ, ਮੈਂ ਤਾਂ ਸੌਦਾ ਲੈਣਾਗਾ,
ਅੱਛਾ ਕੀ
ਸੌਦਾ ਕੀ ਲੈਣਾਗਾ?
ਮੁੱਕਿਆ ਪਿਆਗਾ, ਖੰਡ ਖੁੰਡ ਜੀ ਲੈਣੀ ਹੈ ਤੇ ਸਰਫ ਸੁਰਫ ਜੀ ਲੈਣੀ ਹੈ।
ਫਿਰ ਲੈ ਲੈਣੇ, ਆਪਣੇ ਵੀ ਹੈ ਨਹੀਂ ਮੈਨੂੰ ਲੱਗਦਾ।
ਨਹੀਂ, ਮੈਂ ਤਾਂ ਆਪਣੇ ਸਰਫ ਸਾਬਣ ਆਪਣੇ ਵੀ ਮੁੱਕਿਆ ਪਿਆ ਗਾ, ਆਪਾਂ ਵੀ ਲੈਣਾਗਾ।
ਫਿਰ ਆ ਦੁਕਾਨਾਂ ਤੋਂ ਲੈ ਲਾ।
ਆ ਆਪਾਂ ਬਾਬੂ ਰਾਮ ਰੂਪ ਚੰਦ ਕੇ ਚੱਲਦੇ ਆ ਢਿੱਲਿਆਂ ਦੀ ਦੁਕਾਨ 'ਚ, ਇਹਨਾਂ ਦੇ ਨਹੀਂ, ਇਹਨਾਂ ਦੇ ਵਧੀਆ ਹੁੰਦਾਗਾ
ਹਾਂ ਹਾਂ, ਇਹਨਾਂ ਤੋਂ ਲੈ ਲਾ, ਆਪਾਂ ਅੱਗੇ ਵੀ ਲੈ ਕੇ ਗਏ ਆ ਇੱਥੋਂ।
ਵਧੀਆ ਹੁੰਦਾ ਇਹਨਾਂ ਦੇ
ਸੌਦਾ। ਹਾਂ, ਮੈਂ ਤੈਨੂੰ ਐ ਕਹਿੰਦੀ ਸੀ, ਆਪਾਂ ਤੋਂ ਤਾਂ ਭੂਆ ਦਾ ਸੋਨਾ ਨਹੀਂ ਲੋਟ ਆਉਂਦਾ ਤੇ ਚਾਹ ਗੁੜ ਨਹੀਂ ਪੂਰੇ ਹੁੰਦੇ ਹੈਗੇ।
ਚਲੋ ਇੱਥੋਂ ਲੈ ਲਓ।
ਕੀ ਕਰਾਂਗੇ?
ਹੋਰ ਕੀ ਹੈ, ਇੱਥੇ ਸੌਦਾ ਸਾਰਾ ਦਿਨ ਮੁੱਕਿਆ ਰਹਿੰਦਾ ਰਾਸ਼ਨ।
ਆ ਜਾਓ, ਲੈ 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 ਬਈ ਸੌਦਾ।
ਆਓ ਭਾਈ।
ਲੈ ਸੌਦਾ ਭਾਈ।
ਹਾਂਜੀ, ਬੋਲੋ ਕੀ ਲੈਣਾ ਜੀ?
ਪੁੱਤ ਖੰਡ ਕੀ ਰੇਟ ਆ ਗਈ?
ਹਾਂ ਬਈ, ਖੰਡ ਦਾ ਰੇਟ ਕੀ ਆ?
ਖੰਡ ਪੰਤਾਲੀ ਰੁਪਏ ਕਿਲੋ ਹੈ ਜੀ।
ਬੇਬੇ, ਪੰਤਾਲੀ ਰੁਪਏ ਕਿਲੋ ਆ ਖੰਡ।
ਫਿਰ ਹੁਣ ਲੈਣੀ ਪਊਗੀ ਚਾਹ ਤਾਂ, ਹੁਣ ਆਖੇ ਕਹਿੰਦੇ ਬਿੰਦ ਨਹੀਂ ਸਰਦਾ ਚਾਹ ਪੀਤੇ ਬਿਨਾ। ਫਿਰ ਐ ਕਰਦੇ ਆਪਾਂ ਬੋਰੀ ਲੈ ਲੈਨੇ ਸਾਂਝੀ।
ਹੋਰ ਭਾਈ ਹੱਸਦਾ ਲੈ ਬੇ ਭਾਈ, ਸਾਡੇ ਤਾਂ ਆਈ ਆ, ਜੇ ਕੋਈ ਆ ਜੇ ਮੇਰੀ ਬੇਬੇ ਤਾਂ ਉਹਦੀ ਕਹਿ ਦਿੰਦੀ ਆ ਧਰ ਲੋ ਚਾਹ, ਭਾਈ ਕੱਪੜੇ ਧੋਣੇ ਆ ਧਰ ਲੋ ਚਾਹ, ਸਾਰਾ ਦਿਨ ਚਾਹ ਹੀ ਬਣੀ ਜਾਂਦੀ।
ਹੋਰ ਜੇ ਇੱਕ ਜਣਾ ਆ ਜੇ ਤਾਂ ਵੀ ਓਨੀ ਟਿਕਦੀ, ਜੇ ਦੋ ਆ ਗਏ ਤਾਂ ਵੀ ਓਨੀ ਟਿਕਦੀ ਆ। ਪਾਉਂਦੀ ਵੀ ਇਹ ਬਾਟੀ ਭਰ ਕੇ ਆ।
ਬੇਬੇ ਐ ਕਰਦੇ ਆ ਬਈ, ਤੂੰ ਗੁੜ ਲੈਵੇਂਗੀ?
ਕੁਛ। ਹਾਂ, ਗੁੜ ਲਵਾਂਗੇ।
ਚੱਲ ਐ ਕਰ ਬਈ, ਦਾ ਇੱਕ ਡੱਬਾ ਤਾਂ ਗੁੜ ਦਾ ਕਰ ਦੇ
ਠੀਕ ਹੈ ਜੀ। ਠੀਕ ਹੈ ਜੀ।
ਤੇ ਪੰਜ ਕਿਲੋ ਸਰਫ ਕਰ ਦੇ, ਢਾਈ ਕਿਲੋ ਤੂੰ ਲੈ ਲਈ ਵਿੱਚੋਂ।
ਠੀਕ ਹੈ ਜੀ।
ਨਹੀਂ, ਫਿਰ ਦੋ ਪੈਕਟ ਹੀ ਹੁੰਦੇ ਨੇ, ਪੈਕਟ ਪੈਕਟ ਹੀ ਲੈ ਲਾ ਵੱਡਾ।
ਚਾ ਬਈ ਦੋ ਦੋ ਕਿਲੋ ਵਾਲੇ ਪੈਕਟ ਕਰ ਦੇ।
ਠੀਕ ਹੈ ਜੀ, ਠੀਕ ਹੈ। ਚਲੋ ਜੀ, ਅੱਗੇ ਬੋਲੋ।
ਹਾਂ, ਤੇ ਇੱਕ ਬੋਰੀ ਖੰਡ ਦੀ ਕਰਤੀ ਬਈ, ਤੇ ਇੱਕ ਡੱਬਾ ਗੁੜ ਦਾ।
ਹਾਂਜੀ, ਕਰਤੀ ਜੀ। ਹਾਂਜੀ।
ਬਾਕੀ ਬਈ ਆ ਨੂਣ ਮਿਰਚ ਹਲਦੀ ਹੈ ਨਾ ਬੇਬੇ,
ਹਾਂ, ਇਹ ਤਾਂ ਪੈਟਕ ਜੀ ਪਾ ਲਿਓ ਤੁਸੀਂ ਕੀ ਕਾ।
ਠੀਕ ਹੈ ਜੀ, ਠੀਕ ਹੈ।
ਸਾਰਾ ਪਾ ਦੋ ਬਈ।
ਹੋਰ ਬੋਲੋ।
ਇਹ ਕਿੰਨੇ ਕਿੰਨੇ ਵਾਲੇ ਹੁੰਦੇ ਪੈਟਕ ਜੇ?
ਇਹ ਡੇਢ ਸੌ ਰੁਪਏ ਅੱਧਾ ਕਿਲੋ ਦਾ ਪੈਕਟ ਹੈ ਜੀ।
ਚੱਲ ਹਾਂ, ਇੱਕ ਇੱਕ ਇਹ ਪਾ ਦੇ।
ਤੂੰ ਤਾਂ ਨੀ ਲੈਣਾ ਨੂਣ ਮਿਰਚ?
ਠੀਕ ਹੈ ਜੀ।
ਨਾ,
ਇਹ ਤਾਂ ਲੈਣਾ ਨਹੀਂ, ਇਹਦਾ ਕੱਲਾ ਖੰਡ ਤੇ ਗੁੜ ਹੀ ਲੈਣਾ ਇੱਕ ਸਰ।
ਲੌਂਗ ਲਾਚੀਆਂ ਜੀਆਂ ਲੈ ਲਾ।
ਹਾਂ, ਇੱਕ ਬਈ ਲੌਂਗ ਇਲਾਇਚੀਆਂ ਕਰ ਕਰਦੇ ਸੌ ਰੁਪਏ ਦੀਆਂ ਨਾ।
ਕਿੰਨੀਆਂ ਮਾਤਾ ਜੀ? ਚਲੋ ਜੀ।
ਹਾਂ, ਸੌ ਕੁ ਦੀਆਂ ਪਾ ਦੇ। ਤੂੰ ਵੀ ਲਵੇਂਗੀ?
ਪਈਆਂ ਨੇ।
ਇਹਨਾਂ ਤੋਂ ਪੰਗਾ। ਚੱਲ ਸਾਨੂੰ ਪਾ ਦੇ ਭਾਈ ਇੱਕ।
ਹਾਂ,
ਤੇ ਹੋਰ ਕੀ ਲੈਣਾ?
ਹੋਰ ਬੋਲੋ।
ਤੇਲ ਤੂਲ?
ਤੇਲ ਤਾਂ ਪਿਆ ਬੇਬੇ, ਕਹਾਣੀ ਕਢਾ ਲੈਂਦੀ ਸੀ, ਹੁਣ ਤੇਰੇ ਯਾਦ ਨਹੀਂ। ਭੂਆ ਦੀ ਚੂੜੀ ਨੇ ਬੰਦਲਾ ਰੱਖੀ ਆ ਤੂੰ ਤਾਂ।
ਹਾਂ ਹਾਂ, ਤੇ ਹੋਰ ਬਸ।
ਇਹ ਤਾਂ
ਮੈਂ ਤਾਂ ਨੀ ਦੂਜੇ ਚੌਲ ਜੇ ਸੁੱਕੇ ਜਿਹੇ ਬਣਾਉਣੀਆਂ ਹੁੰਦੀਆਂ ਜਿਹੜੇ ਲੂਣ ਮਿਰਚ ਪਾ ਕੇ, ਭਾਈ ਦੋ ਕਿਲੋ ਉਹ ਕਰ ਦੇ। ਉਹ ਮੇਰੀ ਆਦਤ ਜੀ, ਮੈਂ ਦੁਪਹਿਰੇ ਬਣਵਾ ਲੈਣੀ ਜਵਾਕਾਂ ਤੋਂ।
ਦੇਤੇ ਜੀ, ਹੋਰ ਬੋਲੋ। ਹੋਰ ਬੋਲੋ ਜੀ।
ਬੇਬੇ ਤੂੰ ਪੰਜੀਰੀ ਨੂੰ ਕਹਿੰਦੀ ਸੀ ਮੈਂ ਪੰਜੀਰੀ ਰਲਾਉਣੀ ਆ।
ਹਾਂ, ਉਹ ਵੀ ਸਮਾਨ ਪਾ ਦੇ ਪੁੱਤ। ਮੈਂ ਹੁਣ ਚੱਲ ਆਂਗਾ ਤਾਂ ਹੈਗੀਆਂ ਮੰਡੀਆਂ, ਗੱਡੀ ਆਈ ਹੈ ਨਾਲ।
ਪਾ ਦਿੰਦੇ ਬੇਬੇ, ਹੋਰ ਬੋਲ।
ਹਾਂ ਚੱਲ ਬਸ ਪੁੱਤ, ਤੇ ਇਹ ਪਾ ਹੁਣ ਤਿਆਰ ਕਰ ਦੇ ਸਮਾਨ ਸਾਡਾ।
ਬਸ ਵੀਰੇ, ਹੋਰ ਤਾਂ
ਪਾ ਦਿੰਨੇ ਆ ਜੀ।
ਹਾਂ, ਉਹ ਮੁੰਡਾ ਕਾਲ ਕਰੀ ਜਾਂਦਾਗਾ, ਆਖੂ ਹੁਣ ਉੱਥੇ ਖੜ।
ਹਾਂ, ਉਹ ਗੱਡੀ 'ਚ ਹੀ ਬੈਠਾ ਬਈ, ਗੱਡੀ 'ਚ ਹੀ ਧਰਾ ਦਿਓ ਚੰਗਾ ਸਮਾਨ ਪਾ ਕੇ।
ਧਰਾ ਦਿੰਨੇ ਜੀ, ਧਰਾ ਦਿੰਨੇ ਜੀ, ਧਰਾ ਦਿੰਨੇ।
ਚੱਲ ਠੀਕ ਹੈ ਵੀਰੇ, ਪਾ ਦਿਓ ਸਮਾਨ।
ਠੀਕ ਹੈ ਜੀ, ਠੀਕ।
ਨਹੀਂ ਆ ਪੰਜੀਰੀ ਦੇ ਸਮਾਨ ਨੂੰ ਰਹਿਣ ਦਿੰਦੀ ਆ, ਤੇਰੀ ਭੂਆ ਨਹੀਂ ਰਲਾਤੀ ਪੰਜੀਰੀ ਤਾਂ।
ਲੈ ਚਾਚੀ, ਤੁਸੀਂ ਹੱਦ ਕਰਦੇ ਹੋਗੇ, ਪੰਜੀਰੀ ਤਾਂ ਹੁਣ ਖਾਣੀ ਹੀ ਹੈ, ਮਰਨਾ ਤਾਂ ਨਹੀਂ ਹੈਗਾ ਭੂਆ ਦੀ ਪਿੱਛੇ।
ਬੇ ਪੁੱਤ ਜਰਕਦੇ ਨੇ ਧਰਦੀ, ਮੁੰਡਾ ਕਾਹਲ ਕਰੀ ਜਾਂਦਾ।
ਧਰ ਦਿੰਨੇ ਜੀ, ਧਰ ਦਿੰਨੇ ਆ ਮਾਤਾ ਜੀ।
ਚੰਗਾ ਪੁੱਤ।
ਲੈ ਪੰਜੀਰੀ ਤਾਂ ਖਾਣੀ ਹੋਈ ਆ ਹੁਣ।